ਫਰੀਦਕੋਟ ਦੇ ਪਿੰਡ ਨਿਆਮੀਵਾਲਾ ਦੇ ਸਰਕਾਰੀ ਸਕੂਲ 'ਚ ਚੌਥੀ ਜਮਾਤ ਦੇ ਬੱਚੇ ਦੇ ਉੱਪਰ ਮਾਸਟਰ ਦੇ ਵੱਲੋਂ ਕੁੱਟਮਾਰ ਕਰਨ ਦੇ ਦੋਸ਼ ਲਗਾਏ ਗਏ ਨੇ। ਦੱਸਿਆ ਜਾ ਰਿਹਾ ਕਿ ਮਾਸਟਰ ਨੇ ਇੰਨਾ ਜ਼ਿਆਦਾ ਇਸ ਬੱਚੇ ਨੂੰ ਕੁੱਟਿਆ ਕਿ ਉਸਦੇ ਪਿੰਡੇ ਦੇ ਉੱਪਰ ਨੀਲ ਪੈ ਗਏ ਨੇ। ਬੱਚੇ ਨੂੰ ਇਸ ਤੋਂ ਬਾਅਦ ਜੈਤੋ ਦੇ ਸਿਵਲ ਹਸਪਤਾਲ ਲਿਆਇਆ ਗਿਆ, ਜਿੱਥੇ ਉਸ ਦੀ ਹਾਲਤ ਨੂੰ ਦੇਖਦਿਆਂ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਉਸ ਦਾ ਇਲਾਜ ਫਰੀਦਕੋਟ ਮੈਡੀਕਲ ਦੇ ਵਿੱਚ ਚੱਲ ਰਿਹਾ ਹੈ। ਬੱਚੇ ਦੇ ਮਾਪਿਆਂ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਬੱਚਿਆਂ ਤੋਂ ਸਕੂਲ ਦੇ ਵਿੱਚ ਕੰਮ ਕਰਾਇਆ ਜਾਂਦਾ ਹੈ ਤੇ ਮਨਾ ਕਰਨ ਤੇ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਹੈ। ਉੱਥੇ ਜਦੋਂ ਸਕੂਲ ਦੇ ਅਧਿਆਪਕ ਜਸਵਿੰਦਰ ਸਿੰਘ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੋਸ਼ਾਂ ਨੂੰ ਜਿੱਥੇ ਨਕਾਰਿਆ, ਉੱਥੇ ਉਹਨਾਂ ਦਾ ਇਹ ਵੀ ਕਹਿਣਾ ਕਿ ਪਲਾਸਟਿਕ ਦੀ ਹਲਕੀ ਪਾਈਪ ਦੇ ਨਾਲ ਉਹਨਾਂ ਨੇ ਬੱਚੇ ਨੂੰ ਮਾਰਿਆ ਸੀ ਕਿਉਂਕਿ ਉਹ ਗਲਤ ਹਰਕਤਾਂ ਕਰ ਰਿਹਾ ਸੀ। ਉਹਨਾਂ ਇਹ ਵੀ ਕਿਹਾ ਕਿ ਉਹ ਉਸੇ ਬੱਚੇ ਦੇ ਪਿੰਡ ਦੇ ਰਹਿਣ ਵਾਲੇ ਹਨ ਤੇ ਜਾਣਬੁੱਝ ਕੇ ਉਹਨਾਂ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ।
ਬਾਈ ਦੋ।
ਕੀ ਗੱਲ ਹੋਈ ਹੈ ਤੇਰੇ ਨਾਲ ਸਕੂਲ 'ਚ?
ਮੈਂ ਨਾ ਅਹ ਸਾਰਾ ਮੈਥੋਂ ਲੱਕੜਾਂ ਚੁਕਾਉਂਦੇ ਸੀ, ਮੈਂ ਨਹੀਂ ਚੱਕੀਆਂ ਤਾਂ ਮਾਰਿਆ।
ਕਿੰਨਾ ਕੁੱਟਿਆ?
ਬਹੁਤ ਜ਼ਿਆਦਾ।
ਕਾਹਦੇ ਨਾਲ ਕੁੱਟਿਆ ਤੈਨੂੰ?
ਪੈਪ ਨਾਲ।
ਤੇ ਪਹਿਲਾਂ ਵੀ ਕੁੱਟਦੇ ਹੁੰਦੇ ਆ ਤੂੰ? ਕਿੰਨੇ ਕੁ ਵਾਰ ਕੁੱਟਿਆ ਪਹਿਲਾਂ?
ਦੋ ਤਿੰਨ ਵਾਰੀ।
ਕਿਉਂ ਕੁੱਟਦੇ ਕਿਉਂ ਆ? ਕੀ ਗੱਲ, ਪੜ੍ਹਦਾ ਨਹੀਂ ਤੂੰ?
ਨਹੀਂ, ਸਾਥੋਂ ਲੱਕੜਾਂ ਚੁਕਾਉਂਦੇ ਆ।
ਕੰਮ ਕਰਵਾਉਂਦੇ ਸਕੂਲ 'ਚ? ਕਿਹੜੇ ਟੀਚਰ ਹੈ, ਨਾਂ ਕੀ ਹੈ?
ਜਸਮਿੰਦਰ ਸਰ।
ਇੰਦਰ ਸਿੰਘ।
ਕੀ ਗੱਲ ਹੋਈ ਹੈ ਤੁਹਾਡੇ ਨਾਲ, ਬੱਚੇ ਨਾਲ?
ਸਾਡੇ ਬੇਟਾ ਸਕੂਲ ਗਿਆ ਸੀਗਾ। ਸਕੂਲ 'ਚ ਪਹਿਲਾਂ ਦੋ ਦਿਨ- ਦੋ ਦਿਨ ਜਾਂਦਾ ਰਿਹਾ, ਡਰਦਾ ਗਿਆ ਨਹੀਂ, ਇੱਕ ਦਿਨ ਗਿਆ ਸੀ। ਤਿੰਨ ਦਿਨ ਹੀ ਹੋਇਆ ਅੱਜ ਸਕੂਲ ਲੱਗੇ ਨੂੰ। ਅੱਜ ਉਹ ਕਹਿੰਦਾ ਮੈਂ ਕੰਮ ਕਰ- ਕੰਮ ਕਰਾਉਂਦਾ ਸੀ ਬੱਚਿਆਂ ਤੋਂ, ਤੇ ਇਹਨੇ ਮਨਾ ਕਰਤਾ ਜੀ, ਤੇ ਉਹਨੇ ਫੜ ਕੇ ਮੇਜ਼ ਤੇ ਪਾ ਕੇ ਕੁੱਟਿਆ, ਰੋਡ ਨਾਲ ਕੁੱਟਿਆ।
ਕਿੰਨੇ ਕੁੱਟਿਆ ਔਰ ਬੱਚਾ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਇਹ ਚੌਥੀ ਜਮਾਤ 'ਚ ਪੜ੍ਹਦੇ ਆ।
ਤੇ ਕੁੱਟਿਆ ਕਿੰਨੇ?
ਜਸਵਿੰਦਰ ਸਿੰਘ ਮਾਸਟਰ ਹੈ, Headmaster ਹੈ ਜੀ।
ਉਹਨਾਂ ਨੇ ਕੁੱਟਿਆ?
ਹਾਂਜੀ।
ਤੇ ਅਹ, ਕੀ ਕੰਮ ਕੀ ਕਰਾਉਂਦੇ ਸੀ ਸਕੂਲ 'ਚ ਬੱਚਾ?
ਕੰਮ ਇਹ ਘਾਹ ਘਾਹ ਘੂਹ ਪਟਾਉਂਦੇ ਸੀ ਤੇ ਡਲੇ ਡੁਲੇ ਚੁਕਾਉਂਦੇ ਸੀ।
ਠੀਕ ਹੈ, ਬੱਚਾ ਤਾਂ ਨਹੀਂ ਸੀ ਗਿਆ ਸਕੂਲ?
ਹਾਂਜੀ, ਦੋ ਦਿਨ ਤਾਂ ਡਰਦਾ ਗਿਆ ਨਹੀਂ, ਅੱਜ ਤੀਜੇ ਦਿਨ ਗਿਆ ਸੀ ਤੇ ਅੱਜ ਇਹਨਾਂ ਨੇ ਵਾ- ਇਹਨੇ ਮਨਾ ਕਰਤਾ ਹੋਣਾ ਜੀ। ਬਾਕੀ ਡਲੇ ਡੁਲੇ ਚੱਕਣ ਲੱਗੇ ਤੇ ਵਿੱਚ ਸੱਪ ਨਿਕਲਿਆ ਜੀ। ਇਹਦਾ ਬੱਚਾ ਦੱਸਦਾ ਜੀ, ਅਸੀਂ ਤਾਂ ਕੋਲ ਹੈ ਨਹੀਂ ਸੀ।
ਤੇ ਮੰਨ ਲਓ ਉਹ ਪਹਿਲਾਂ ਵੀ ਕਦੇ ਕੁੱਟਮਾਰ ਕੀਤੀ ਬੱਚੇ ਦੀ ਉਹਨਾਂ ਨੇ?
ਹਾਂਜੀ, ਪਹਿਲਾਂ ਵੀ ਦੋ ਤਿੰਨ ਵਾਰੀ ਹੋਇਆ, ਤੀਜਾ ਚਾਂਸ ਹੋ ਗਿਆ ਜੀ।
ਇਸੇ ਟੀਚਰ ਨੇ?
ਹਾਂਜੀ, ਇਸੇ ਲਈ ਦੋ ਤਿੰਨ ਬੱਚੇ ਅੱਗੇ ਵੀ ਇਹਨੂੰ ਕੁੱਟਿਆ ਜੀ ਹੋਰ।
ਤੇ ਕੀ ਅਹ, ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਹੋਣਾ ਚਾਹੀਦਾ, ਇਨਸਾਫ ਸਾਨੂੰ ਮਿਲਣਾ ਚਾਹੀਦਾ ਵੀ ਕੁੱਟਦਾ ਕਾਸ ਤੋਂ, ਕੀ ਗੱਲ ਹੈ ਜੀ।
ਹਾਲ ਕਰੀ।
ਕੀ ਗੱਲ ਹੋਈ ਬੱਚੇ ਨਾਲ ਤੁਹਾਡੇ?
ਬੱਚੇ ਨੇ ਸਕੂਲ ਹੁਣ ਖੁੱਲ੍ਹੇ ਨੇ ਡੇਢ ਮਹੀਨੇ ਬਾਅਦ, ਤੇ ਬੱਚਿਆਂ ਤੋਂ ਸਫਾਈ ਕਰਾਉਂਦੇ ਸੀ ਸਕੂਲ 'ਚ। ਦੋ ਦਿਨ ਤਾਂ ਬੱਚਾ ਕਰਦਾ ਰਹੀ ਸਫਾਈ, ਤੇ ਬੱਚੇ ਨੂੰ ਚੱਕਰ ਆ ਗਿਆ ਸੀਗਾ ਜੀ। ਤੇ ਫਿਰ ਤੀਜੇ ਦਿਨ ਬੱਚਾ ਕਹਿੰਦਾ ਮੈਂ ਸਕੂਲ ਨਹੀਂ ਜਾਣਾ ਜੀ, ਮਤਲਬ ਕਿ ਗਰਮੀ ਬਹੁਤ ਜ਼ਿਆਦਾ, ਸਾਥੋਂ ਕੰਮ ਕਰਾਉਂਦੇ ਆ ਜੀ। ਤੇ ਅੱਜ ਮੈਂ ਬੱਚੇ ਦਾ ਪ੍ਰੈਸ਼ਰ ਪਾ ਕੇ ਬੱਚੇ ਨੂੰ ਭੇਜਤਾ ਜੀ ਸਕੂਲ। ਤੇ ਅੱਜ ਫਿਰ ਸਰ ਕਹਿੰਦੇ ਵੀ ਮਤਲਬ ਕਿ ਉਹ ਕ- ਕੰਮ ਕਰੋ, ਡਲੇ ਚੱਕੋ, ਲੱਕੜਾਂ ਚੱਕੋ, ਘਾਹ ਕੱਟੋ, ਤੇ ਉਹਨੇ ਮਨਾ ਕਰਤੇ ਜੀ। ਉਹ ਕਹਿੰਦਾ ਮੈਂ ਨਹੀਂ ਕਰਨਾ ਜੀ। ਫਿਰ ਇਸੇ ਗੱਲੋਂ ਹੀ ਸਰ ਨੇ ਕੁੱਟਿਆ ਜੀ।
ਪਹਿਲਾਂ ਵੀ ਕਦੇ ਕੁੱਟਮਾਰ ਕੀਤੀ?
ਪਹਿਲਾਂ ਤਿੰਨ ਕੁ ਮਹੀਨੇ ਪਹਿਲਾਂ ਹੀ ਇਸੇ ਤਰ੍ਹਾਂ ਹੀ ਕੁੱਟਿਆ ਜੀ ਸਰ ਨੇ, ਤੇ ਮੈਂ ਸਕੂਲ 'ਚ ਗਈ ਸੀ, ਸਰ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਨਹੀਂ ਕੁਛ ਕਹਿੰਦਾ। ਤੇ ਅੱਜ ਫੇਰ ਹੀ ਪਹਿਲਾਂ ਉਹੀ ਗੱਲ।
ਤੇ ਕੀ ਅਹ, ਮਤਲਬ ਬੱਚਾ ਕਿਵੇਂ ਆ ਹੁਣ, ਕਿੱਦਾਂ ਠੀਕ?
ਬੱਚਾ ਮਤਲਬ ਸਹਿਮਿਆ ਜਿਹਾ ਪਿਆ ਜੀ ਕੁਛ। ਹਾਂਜੀ, ਇੱਕ ਬੱਚੇ ਤੋਂ ਬੈ ਬੈਠਿਆ ਨਹੀਂ ਜਾਂਦਾ ਜੀ।
ਬੈਕ ਤੇ ਕੁੱਟੇ ਮਾਰਿਆ?
ਬੈਂਚ ਤੇ ਪਾ ਕੇ ਜੀ, ਹਾਂਜੀ।
ਤੇ ਕੀ ਮੰਗ ਕਰਦੇ ਤੁਸੀਂ?
ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ।
ਹਾਂ, ਭਾਜੀ, ਕੀ ਨਾਮ ਹੈ?
ਅਹ ਮੈਂ ਹੀ ਆਰਐਮਪੀ ਡਾਕਟਰ ਡਾਕਟਰ ਬਲਜਿੰਦਰ ਸਿੰਘ ਜੀ।
ਕੀ ਗੱਲ ਹੋਈ ਹੈ ਬੱਚੇ ਦੇ ਨਾਲ ਇਹ?
ਕੱਲ੍ਹ ਸਰ ਇਹ ਨਾ ਬੱਚਾ ਅਮ, ਮਤਲਬ ਪੜ੍ਹਦਾ ਚੌਥੀ ਜੀ, ਸੱਤ ਕੁ ਸਾਲ ਦਾ ਬੱਚਾ ਜੀ। ਇਹਦੇ ਫਾਦਰ ਦੀ ਡੈਥ ਹੋਈ ਵੀ ਹੈ ਜੀ ਤੇ ਇਹਦੀ ਮਦਰ ਹੀ ਉਹਨੂੰ ਕਰਦੀ ਹੈ ਕੇਅਰ ਸਾਰਾ ਉਹਦਾ। ਤੇ ਇਹ ਸਕੂਲ ਗਿਆ ਜੀ, ਸਰਕਾਰੀ ਸਕੂਲ ਲੱਗਾ ਜੀ ਉੱਥੇ, ਅ, ਪਿੰਡ ਹੀ ਸਕੂਲ ਆਪਣੇ ਜੀ। ਤੇ ਉੱਥੇ ਇਹਨਾਂ ਨਾਲ ਮਤਲਬ ਸਕੂਲ ਖੁੱਲ੍ਹਿਆ ਹੁਣ ਛੁੱਟੀਆਂ ਕਰਕੇ ਜੀ, ਤੇ ਬੱਚੇ ਨੂੰ ਕਹਿੰਦੇ ਵੀ ਤੁਸੀਂ ਕੰਮ ਕਰੋ, ਅ, ਇੱਟਾਂ ਚੱਕੋ ਤੇ ਮਤਲਬ ਘਾਹ ਪੱਟੋ ਤੇ ਲੱਕੜਾਂ ਜਿਵੇਂ ਉਹ ਚੱਕੋ। ਦੋ ਦਿਨ ਦਾ ਬੱਚਾ ਕਰਦਾ ਰਿਹਾ ਜੀ। ਇੱਕ ਦਿਨ ਗੇੜਾ ਖਾ ਕੇ ਡਿੱਗ ਪਿਆ ਉੱਥੇ ਘਰੇ ਆ ਕੇ ਜੀ। ਇਹਨੇ ਦੱਸਿਆ, ਕਹਿੰਦਾ ਮੈਂ ਤਾਂ ਸਕੂਲ ਨਹੀਂ ਆਉਣਾ ਇਸ ਤੋਂ ਬਾਅਦ ਜੀ। ਤੇ ਕੱਲ੍ਹ ਨਹੀਂ ਸਕੂਲ ਗਿਆ, ਅੱਜ ਜੀ ਬੁਲਾ ਕੇ ਫਿਰ ਭੇਜਿਆ। ਜਦੋਂ ਬੁਲਾ ਕੇ ਭੇਜਿਆ ਤੇ ਉੱਥੇ ਆ ਕੇ ਅੱਜ ਫਿਰ ਕਹਿੰਦਾ ਤੂੰ ਕੰਮ ਕਰ ਰਿਹਾ? ਕਹਿੰਦਾ ਵੀ ਮੇ- ਮੇਰੇ ਘਰਦਿਆਂ ਨੇ ਕਿਹਾ ਵੀ ਮੈਂ ਕੰਮ ਨਹੀਂ ਕਰਨਾ, ਮੈਨੂੰ ਚੱਕਰ ਆਉਂਦੇ ਆ। ਤੇ ਚੱਕ ਕੇ ਜੀ ਉਹਨੂੰ ਉਹਨਾਂ ਨੂੰ ਬੈੱਡ ਉੱਤੇ ਪਾ ਕੇ, ਜਿਹੜਾ ਬੈਂਚ ਹੁੰਦਾ ਜੀ ਸਕੂਲ ਤੇ, ਉੱਤੇ ਪਾ ਕੇ ਤੇ ਪੈਪ ਨਾਲ ਕੁੱਟਿਆ ਜੀ ਉਹਨੂੰ।
ਤਾਂ ਕੀ ਹਾਲਾਤ ਆ ਬੱਚੇ ਦੇ ਹੁਣ?
ਰਾਤ ਤਾਂ ਕਾਫੀ ਹੈ, ਪਹਿਲਾਂ ਜੈਤੋ ਗਏ ਸੀ, ਜੈਤੋ ਨੇ ਰੈਫਰ ਕਰਤਾ, ਕੋਟ ਕੇ ਕੋਟ ਰੈਫਰ ਕਰਤਾ ਜੀ।
ਕਿੱਥੇ ਬੈਠਾ ਨਹੀਂ ਜਾਂਦਾ ਬੱਚਾ?
ਹਾਂਜੀ, ਬੈਠਾ ਨਹੀਂ ਜਾਂਦਾ ਜੀ। ਹਾਂਜੀ, ਕਾਫੀ ਨੀਲ ਪਏ ਆ ਜੀ ਉਹ ਤੋਂ।
ਪਹਿਲਾਂ ਵੀ ਕਦੀ ਕੁੱਟਿਆ?
ਪਹਿਲਾਂ ਦੋ ਵਾਰੀ ਕੁੱਟਿਆ ਜੀ। ਪਹਿਲਾਂ ਅਸੀਂ ਦੋ ਵਾਰੀ ਕਿਹਾ ਤਾਂ ਚੱਲ ਕੋਈ ਨਹੀਂ, ਬੱਚੇ ਪੜ੍ਹਾਉਂਦੇ ਆ, ਟੀਚਰ ਕੁੱਟਦੇ ਹੁੰਦੇ ਆ ਜੀ। ਪਰ ਅੱਜ ਤੀਜੀ ਵਾਰ ਉਸੇ ਟੀਚਰ ਨੇ ਫਿਰ ਕੁੱਟਿਆ ਜੀ।
ਕੀ ਨਾਂ ਕੀ ਟੀਚਰ ਦਾ ਜਿਹਨੇ ਕੁੱਟਿਆ?
ਜਸਵਿੰਦਰ ਸਿੰਘ ਹੈ ਜੀ।
ਸੁਰਿੰਦਰ ਸਿੰਘ?
ਜਸਵਿੰਦਰ ਜੀ, ਹਾਂਜੀ ਹਾਂਜੀ।
ਜਸਵਿੰਦਰ। ਸਾਡੇ ਟੀਚਰ ਆ ਜਾਂ ਵੈਸੇ ਕਲਾਸ ਟੀਚਰ?
ਨਹੀਂ, ਉਹ ਮਤਲਬ ਚੌਥੀ ਨੂੰ ਪੜ੍ਹਾਉਂਦਾ ਜੀ। ਹਾਂਜੀ ਹਾਂਜੀ ਹਾਂਜੀ, ਇੰਚਾਰਜ ਇਹਨਾਂ ਦਾ। ਠੀਕ ਹੈ।